babushahi times ਦਾ ਸਵਾਗਤ ਹੈ। ਅੱਜ ਬੜਾ ਇਤਿਹਾਸਕ ਫੈਸਲੇ ਹੋਏ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ। ਪੰਜ ਸਿੰਘ ਸਾਹਿਬਾਨ ਨੇ ਬਹੁਤ ਵੱਡੇ ਫੈਸਲੇ ਸੁਣਾਏ ਨੇ। ਸੁਖਬੀਰ ਬਾਦਲ, ਬਾਕੀ ਅਕਾਲੀ ਲੀਡਰਸ਼ਿਪ ਤੇ ਸਿੱਖ ਨੇਤਾਵਾਂ ਬਾਰੇ ਬਹੁਤ ਹੀ ਵੱਡੇ ਫੈਸਲੇ ਸੁਣਾਏ ਨੇ। ਅੱਜ ਦੋ ਦਸੰਬਰ ਦਾ ਦਿਨ ਜੋ ਫੈਸਲੇ ਸੁਣਾਏ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ, ਉਹ ਬਹੁਤ ਹੀ ਅਹਿਮ ਨੇ, ਜਿਨ੍ਹਾਂ ਨੇ ਪੰਥ ਦਾ, ਪੰਥਕ ਜਿਹੜੇ ਜਗਤ ਹੈ, ਸਿੱਖ ਜਗਤ ਤੇ ਅਕਾਲੀ ਸਿਆਸਤ, ਅਕਾਲੀ ਰਾਜਨੀਤੀ ਤੇ ਪੰਜਾਬ ਦੀ ਰਾਜਨੀਤੀ ਤੇ ਬਹੁਤ ਅਹਿਮ ਅਸਰ ਪਾਉਣਾ ਹੈ। ਪੰਜ ਸਿੰਘ ਸਾਹਿਬਾਨ ਦੇ ਅੱਗੇ ਸੁਖਬੀਰ ਬਾਦਲ ਤੇ ਹੋਰ ਅਕਾਲੀ ਲੀਡਰਸ਼ਿਪ ਜਿਹੜੀ ਸਾਰੀ ਪੁਰਾਣੀ ਤੇ ਨਵੀਂ, ਉਹ ਸਾਰੀ ਹਾਜ਼ਰ ਹੋਈ ਸੀ ਅਕਾਲ ਤਖਤ ਵੱਲੋਂ ਤਲਬ ਕੀਤੇ, ਤੇ ਅੱਜ ਜੋ ਫੈਸਲੇ ਸੁਣਾਏ ਆ ਉਹ ਬਹੁਤ ਵੱਡੇ ਆ, ਜਿਹਦੇ ਦੋ ਪਹਿਲੂ ਨੇ, ਦੋ ਐਸਪੈਕਟ ਨੇ, ਦੋ ਪੱਖੋਂ ਫੈਸਲੇ ਸੁਣਾਏ ਗਏ। ਇੱਕ ਧਾਰਮਿਕ ਸਜ਼ਾ ਲਾਈ ਗਈ ਇਹਨਾਂ ਨੂੰ ਤੇ ਇੱਕ ਦੂਸਰੀ ਜਿਹੜੀ ਸਿਆਸੀ ਵੀ ਐਲਾਨ ਤੇ ਸਿਆਸੀ ਫੈਸਲਾ ਵੀ ਕੀਤਾ ਗਿਆ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ। ਸੁਖਬੀਰ ਬਾਦਲ ਵੱਲੋਂ ਤੇ ਬਾਕੀ ਬਹੁਤ ਸਾਰੇ ਨੇਤਾਵਾਂ ਵੱਲੋਂ ਆਪਣੇ ਗੁਨਾਹ ਕਬੂਲੇ ਗਏ, ਜਿਨ੍ਹਾਂ ਨੇ ਉਹਨਾਂ ਨੇ ਬੇਅਦਬੀ ਦੇ ਸੰਬੰਧ ਚ ਜਾਂ ਪਿਛਲੇ ਸਮੇਂ 'ਚ ਵਾਪਰੀਆਂ ਘਟਨਾਵਾਂ ਦੇ ਸੰਬੰਧ 'ਚ ਜੋ ਧਾਰਮਿਕ ਨਾਲ ਧਾਰਮਿਕ ਗੁਨਾਹ ਜਿਹੜੇ ਸੀ ਉਹ ਕਬੂਲੇ ਉਹਨਾਂ ਨੇ ਤੇ ਸਿਆਸੀ ਗੁਨਾਹ ਵੀ ਕਬੂਲੇ। ਸੁਖਬੀਰ ਬਾਦਲ ਨੇ ਸਾਰੇ ਜਿੰਨੇ ਗੁਨਾਹ ਉਹਨਾਂ ਨੇ ਕਿ ਕਬੂਲੇ ਤੇ ਬਾਕੀ ਲੀਡਰਸ਼ਿਪ ਨੇ ਵੀ। ਤੇ ਜੋ ਫੈਸਲਾ ਪੰਜ ਸਿੰਘ ਸਾਹਿਬਾਨ ਨੇ ਸੁਣਾਇਆ, ਗਿਆਨੀ ਰਘਬੀਰ ਸਿੰਘ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ, ਉਹਦੇ ਦੋ ਪਹਿਲੂ ਨੇ, ਇੱਕ ਧਾਰਮਿਕ, ਸਿਆਸੀ। ਸਿਆਸੀ ਜਿਹੜਾ ਫੈਸਲਾ ਬਹੁਤ ਹੀ ਅਹਿਮ ਉਹਨਾਂ ਨੇ ਪਹਿਲਾਂ ਸੁਣਾਇਆ ਕਿ ਸੁਖਬੀਰ ਬਾਦਲ ਤੇ ਬਾਕੀ ਜਿਨ੍ਹਾਂ ਨੇ ਵੀ ਅਸਤੀਫੇ ਦਿੱਤੇ, ਸਾਰੇ ਅਸਤੀਫੇ ਮਨਜ਼ੂਰ ਕਰੇ ਜਾਣ ਵਰਕਿੰਗ ਕਮੇਟੀ, ਭਾਵ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਵਰਚੁਅਲੀ ਹਟਾਉਣ ਦੇ ਆਦੇਸ਼ ਦਿੱਤੇ ਗਏ ਆ ਤੇ ਸਾਰੇ ਜਿਹੜੇ ਅਸਤੀਫੇ ਨੇ ਉਹ ਮਨਜ਼ੂਰ ਕੀਤੇ ਜਾਣ। ਇਹ ਫੈਸਲਾ ਸੁਣਾਇਆ ਗਿਆ, ਜਿਹਦਾ ਮਤਲਬ ਹੈ ਵੀ ਸੁਖਬੀਰ ਬਾਦਲ ਦਾ ਅਸਤੀਫਾ ਜਿਹੜਾ ਕਿ ਵਰਕਿੰਗ ਕਮੇਟੀ ਨੇ ਮਨਜ਼ੂਰ ਕਰਨ ਤੋਂ ਮਨਾ ਕਰਤਾ ਸੀ, ਉਹਨੂੰ ਆਦੇਸ਼ ਦਿੱਤਾ ਗਿਆ ਕਿ ਉਹ ਮਨਜ਼ੂਰ ਕਰੇ। ਮਤਲਬ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਆਪਣੇ ਆਪ ਹੀ ਹਟ ਜਾਣਗੇ, ਹਟਾਇਆ ਜਾਏਗਾ। ਇਸ ਦੇ ਨਾਲ ਹੀ ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਨੂੰ, ਜੋ ਪਿਛਲੇ ਸਮੇਂ 'ਚ ਸਵਰਗੀ ਪ੍ਰਕਾਸ਼ ਸਿੰਘ ਬਾਦਲ ਨੂੰ ਫਖਰੇ ਕੌਮ ਦਾ ਅਵਾਰਡ ਜੋ ਦਿੱਤਾ ਗਿਆ ਸੀ, ਉਹ ਵੀ ਰੱਦ ਕਰਨ ਦਾ ਫੈਸਲਾ ਜਿਹੜੇ ਸਿੰਘ ਸਾਹਿਬ ਵੱਲੋਂ ਕੀਤਾ ਗਿਆ ਕਿ ਉਹ ਵਾਪਸ ਲਿਆ ਜਾਵੇ। ਜਿਹੜਾ ਸ਼੍ਰੋਮਣੀ ਕਮੇਟੀ ਵੱਲੋਂ ਉਹਨਾਂ ਨੂੰ ਦਿੱਤਾ ਗਿਆ ਸੀ ਫਖਰੇ ਕੌਮ ਦਾ, ਉਹ ਵੀ ਵਾਪਸ ਲਿਆ, ਕਿਉਂਕਿ ਜੋ ਡੇਰਾ ਮੁਖੀ ਨੂੰ ਫਾਂਸੀ, ਡੇਰਾ ਮੁਖੀ ਨੂੰ ਜੋ ਮਾਫੀ ਦਿੱਤੀ ਗਈ ਸੀ, ਉਸ ਨੂੰ ਜਥੇਦਾਰ ਸਿੰਘ ਸਾਹਿਬਾਨ ਨੂੰ ਘਰੇ ਬੁਲਾ ਕੇ, ਕੋਠੀ 'ਚ ਬੁਲਾ ਕੇ ਉਹਨਾਂ ਨੇ ਇਹ ਮਾਫੀ ਮਾਫੀ ਦੇਣ ਲਈ ਦਬਾਅ ਪਾਇਆ ਸੀ, ਇਹ ਦੋ ਇਸ ਦੋਸ਼ ਅਧੀਨ ਉਸ ਵੇਲੇ ਕਿਉਂਕਿ ਮੁੱਖ ਮੰਤਰੀ ਸੀਗੇ, ਮੁੱਖ ਮੰਤਰੀ ਦੀ ਕੋਠੀ 'ਚ ਸਾਰਾ ਹੋਇਆ ਸੀ, ਉਸ ਲਈ ਫਖਰੇ ਕੌਮ ਦਾ ਜਿਹੜਾ ਅਵਾਰਡ ਉਹ ਵਾਪਸ ਲਿਆ ਜਾਵੇ। ਇਹ ਆਦੇਸ਼, ਇਹ ਹੁਕਮ ਜਿਹੜਾ ਉਹ ਅੱਜ ਪੰਜ ਸਿੰਘ ਸਭਾ ਵੱਲੋਂ ਕੀਤਾ ਗਿਆ। ਇਸ ਦੇ ਨਾਲ ਹੀ ਇਹ ਵੀ ਆਦੇਸ਼ ਕੀਤਾ ਗਿਆ, ਹੁਕਮ ਕੀਤੇ ਗਏ ਕਿ ਸਾਰੇ ਦੋਨੇ ਸਾਰੇ ਅਕਾਲੀ ਦਲ ਜਿਹੜੇ ਆ ਉਹ ਇੱਕ ਤਰ੍ਹਾਂ ਨਾਲ ਭੰਗ ਕਰਨ ਦੇ ਆਦੇਸ਼ ਦਿੱਤੇ ਉਹਨਾਂ ਨੇ। ਦੋਵੇਂ ਧੜੇ, ਭਾਵੇਂ ਉਹ ਬਾਗੀ ਤੇ ਦਾਗੀ, ਉਹਨਾਂ ਨੇ ਕਿਹਾ ਵੀ ਦੋਵੇਂ ਦਾਗੀ ਨੇ, ਅਸਲ 'ਚ ਇੱਕ ਬਾਗੀ ਇੱਕ ਦਾਗੀ ਕਿਹਾ ਜਾਂਦਾ, ਪਰ ਦੋਵੇਂ ਬਾਗੀ ਨੇ, ਤੇ ਸਾਰੇ ਅਕਾਲੀ ਜਿਹੜੇ ਆ ਉਹ ਧੜੇ ਜਿਹੜੇ ਆਪਣੇ ਆਪਣੇ ਬੰਦ ਕਰਨ ਤੇ ਨਵੀਂ ਮੈਂਬਰਸ਼ਿਪ ਕਰਕੇ ਛੇ ਮਹੀਨਿਆਂ ਦੇ ਅੰਦਰ ਅੰਦਰ ਜਿਹੜੀ ਹੈ ਅਕਾਲੀ ਦਲ, ਇਕੱਠੇ ਅਕਾਲੀ ਦਲ ਦੀ ਚੋਣ ਕਰਾਈ ਜਾਵੇ ਤੇ ਨਵੀਂ ਨਵੀਂ ਲੀਡਰਸ਼ਿਪ ਚੁਣੀ ਜਾਵੇ, ਪੁਰਾਣੇ ਡੈਲੀਗੇਟ ਤੇ ਨਵੇਂ ਮਿਲਾ ਕੇ ਨਵੇਂ ਡੈਲੀਗੇਟ ਬਣਾਏ ਜਾਣ ਤੇ ਨਵੀਂ ਜਿਹੜੀ ਲੀਡਰਸ਼ਿਪ ਹੈ ਉਹ ਚੁਣੀ ਜਾਵੇ। ਇਹ ਵੀ ਹੁਕਮ ਦਿੱਤਾ ਗਿਆ ਤੇ ਉਸ ਲਈ ਪੰਜ ਮੈਂਬਰੀ ਇੱਕ ਕਮੇਟੀ ਬਣਾਈ ਗਈ ਹੈ, ਜਿਹੜੀ ਕਿ ਕਮੇਟੀ ਬਣਾਉਣ ਦੇ ਹੁਕਮ ਦਿੱਤੇ ਕਿ ਇਹ ਕਮੇਟੀ ਜਿਹੜੀ ਹੈ ਉਹ ਸਾਰੀ ਜਿਹੜੀ ਹੈ ਨਿਗਰਾਨੀ ਕਰੇਗੀ ਤੇ ਇਹ ਜਿਹਦੇ ਚ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਧਾਮੀ ਉਹ ਇਹਦੇ ਕਮੇਟੀ 'ਚ ਹੋਣਗੇ ਤੇ ਜਿਹੜੇ ਧੁੰਦਾ ਜਿਹੜੇ ਲੀਡਰ ਅਕਾਲੀ ਲੀਡਰ ਨੇ, ਜਿਹੜੀ ਧੁੰਦਾ ਕਮੇਟੀ ਬਣੀ ਸੀ ਉਹ ਜਿਹੜੇ ਲੀਡਰ ਨੇ ਉਹ, ਤੇ ਨਾਲ ਹੀ ਗੁਰਪ੍ਰਤਾਪ ਸਿੰਘ ਵਡਾਲਾ ਤੇ ਮਨਪ੍ਰੀਤ ਇਆਲੀ ਇਹ, ਤੇ ਇੱਕ ਸੰਤਾ ਸਿੰਘ ਉਮੈਦਪੁਰ ਜਿਹੜੇ ਅਕਾਲੀ ਲੀਡਰ ਨੇ ਉਹ ਵੀ, ਤੇ ਬੀਬੀ ਸਤਵੰਤ ਕੌਰ। ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਮੈਂਬਰੀ ਕਮੇਟੀ ਇਹ ਜਿਹੜੀ ਹੈਗੀ ਇਹ ਇਹ ਸਾਰੀ ਇਹ ਜਿਹੜੀ ਮੈਂਬਰਸ਼ਿਪ ਕਰਵਾਏਗੀ ਤੇ ਇਹ ਛੇ ਮਹੀਨਿਆਂ ਦੇ ਵਿੱਚ ਵਿੱਚ ਇਹ ਚੋਣ ਕਰਵਾਏਗੀ। ਇਹ ਐਲਾਨ ਅੱਜ ਕੀਤਾ ਗਿਆ, ਜਿਹਦਾ ਮਤਲਬ ਇਹ ਹੈ ਕਿ ਹੁਣ ਇਹ ਜਿਹੜੀ ਸਾਰੀ ਅਕਾਲੀ ਦਲ ਦੀ ਲੀਡਰਸ਼ਿਪ ਦੀ ਚੋਣ ਕਰਾਉਣੀ ਹੈ, ਨਵੀਂ ਕਰਾਉਣੀ, ਇਹ ਛੇ ਮੈਂਬਰੀ ਕਮੇਟੀ ਕਰਾਏਗੀ। ਤੇ ਇਹਦਾ ਮਤਲਬ ਹੈ ਕਿ ਉਹਨਾਂ ਨੇ ਕਿਹਾ ਕਿ ਬਾਗੀ ਤੇ ਦਾਗੀ ਦੋਨੇ ਧੜੇ ਜਿਹੜੇ ਆਪਣੇ ਆਪਣੀ ਕਾਰਵਾਈ ਬੰਦ ਕਰਨ, ਇੱਕ ਦੂਜੇ ਦੇ ਖਿਲਾਫ ਬੋਲਣਾ ਬੰਦ ਕਰਨ, ਇਕੱਠੇ ਹੋਣ ਤੇ ਅਕਾਲੀ ਦਲ ਨੂੰ ਇੱਕ ਮੁੱਠ ਕਰਕੇ ਕੀਤਾ ਜਾਵੇ। ਇਹ ਜਿਹੜੀ ਹੈ ਸਿਆਸੀ ਜਿਹੜੇ ਇਹ ਫੈਸਲੇ ਕਹਿ ਸਕਦੇ ਹਾਂ ਆਪਾਂ ਕਿ ਇਹ ਉਹਨਾਂ ਨੇ ਸੁਣਾਏ ਨੇ। ਅਕਾਲੀ ਦਲ ਦੀ ਮਜ਼ਬੂਤੀ ਨੂੰ ਵਾਸਤੇ ਦੋਨੇ ਧੜੇ ਆਪਣੇ ਆਪਣੇ ਭੰਗ ਕਰਨ, ਦੋਵੇਂ ਤਰ੍ਹਾਂ ਹਉਮੈ ਤੇ ਈਰਖਾ ਤਿਆਗਣ, ਤੇ ਇਹ ਉਹਨਾਂ ਨੇ ਜਿਹੜਾ ਐ ਕਹ ਲਓ ਕਿ ਸਿਆਸੀ ਫੈਸਲਾ, ਇਸ ਗੱਲ ਤੇ ਅਸੀਂ ਇਹ ਕਹਿ ਸਕਦੇ ਹਾਂ, ਥੋੜਾ ਇਸ ਗੱਲ ਤੇ ਮਾਣ ਵੀ ਹੈ ਕਿ ਜਦੋਂ ਅਸੀਂ ਇਹਦੀ ਭਵਿੱਖਬਾਣੀ ਕੀਤੀ ਸੀ ਇੱਕ ਦਿਨ ਪਹਿਲਾਂ ਕਿ ਕੀ ਕੀ ਫੈਸਲੇ ਹੋ ਸਕਦੇ ਆ, ਉਹਦੇ ਚ ਜਿਹੜੀ ਇਹ ਸੰਭਾਵਨਾ ਕਿ ਇੱਕ ਕਮੇਟੀ ਬਣਾਈ ਜਾ ਸਕਦੀ ਹੈ ਦੋਵਾਂ ਅਕਾਲੀ ਦਲਾਂ ਨੂੰ ਭੰਗ ਕਰਕੇ ਤੇ ਦੋਨਾਂ ਨੂੰ ਸਾਰਿਆਂ ਨੂੰ ਅਕਾਲੀ ਦਲ ਨੂੰ ਭੰਗ ਕਰਕੇ ਜਿਹੜੀ ਚੋਣ ਕਰਾਈ ਗਈ, ਇਹ ਇਹ ਵੀ ਇੱਕ ਸੰਭਾਵਨਾ, ਇੱਕ ਆਪਸ਼ਨ ਹੈਗੀ, ਕਰ ਸਕਦੇ ਨੇ। ਇਹ ਅਸੀਂ ਇਹ ਪ੍ਰੈਡਿਕਟ ਕੀਤਾ ਸੀ ਜਦੋਂ ਇੱਕ ਦਿਨ ਪਹਿਲਾਂ ਹੀ ਅਸੀਂ ਕੱਲ, ਮਤਲਬ ਇੱਕ ਦਸੰਬਰ ਨੂੰ ਜਿਹੜੀ ਅਸੀਂ ਵੀਡੀਓ ਟਾਕ ਕੀਤੀ ਸੀ, ਉਹਦੇ ਵਿੱਚ ਇਹ ਪ੍ਰੈਡਿਕਟ ਕੀਤਾ ਸੀ, ਜੋ ਕਿ ਸਾਡੀ ਪ੍ਰੈਡਿਕਸ਼ਨ ਜਿਹੜੀ ਹੈ Babushahi ਨੈਟਵਰਕ ਦੀ ਪ੍ਰੈਡਿਕਸ਼ਨ ਸਹੀ ਸਾਬਤ ਹੋਈ ਹੈ। ਦੂਜਾ ਐਸਪੈਕਟ ਜਿਹੜਾ ਹੈਗਾ ਧਾਰਮਿਕ ਸਜ਼ਾ ਹੈ। ਧਾਰਮਿਕ ਸਜ਼ਾ ਬੜੀ ਲੰਬੀ ਚੌੜੀ ਹੈਗੀ ਹੈ, ਜਿਹੜੀ ਉਹ ਕਾਫੀ ਸਖਤ ਸਜ਼ਾ ਕਹਿ ਸਕਦੇ ਹਾਂ ਇਹਨੂੰ ਕਿ ਜਿਹੜੀ ਸਖਤ ਸਜ਼ਾ ਲਾਈ ਗਈ ਹੈ ਉਹ ਇਹ ਕਿ ਕਿਉਂਕਿ ਸੁਖਬੀਰ ਬਾਦਲ ਤੇ ਬਾਕੀ ਉਹਦੇ ਜਿਹੜੇ ਸਾਥੀ ਨੇ ਸੁਖਦੇਵ ਸਿੰਘ ਢੀਂਡਸਾ, ਦਲਜੀਤ ਸਿੰਘ ਚੀਮਾ, ਗੁਲਜ਼ਾਰ ਸਿੰਘ ਰਣੀਕੇ, ਸੁੱਚਾ ਸਿੰਘ ਲੰਗਾਹ, ਇਹਨਾਂ ਨੇ ਸਭ ਨੇ ਇਹ ਮੰਨੇ ਹੈ, ਆਪਣੇ ਗੁਨਾਹ ਮੰਨੇ ਹੈ ਤੇ ਉਹਨਾਂ ਨੇ ਇਹ ਉਹਦੇ ਕਈ ਹੈਗੇ ਨੇ ਪਹਿਲੂ, ਕਈ ਹਿੱਸਿਆਂ 'ਚ ਹੈਗੀ ਹੈ ਸਜ਼ਾ ਉਹ। ਪਹਿਲੀ ਗੱਲ ਤੇ ਉਹ ਗਲਾਂ 'ਚ ਸਾਰੇ ਤਖਤੀ ਪਾਈ ਜਾਏਗੀ ਉਹਨਾਂ ਦੇ ਕਿ ਅਸੀਂ ਗੁਨਾਹ ਕੀਤੇ ਹੈ, ਤੇ ਉਸੇ ਵੇਲੇ ਜਦੋਂ ਉਹਨਾਂ ਨੂੰ ਸਜ਼ਾ ਸੁਣਾਈ ਗਈ ਫਸੀਲ ਤੋਂ ਤੇ ਉਸੇ ਵੇਲੇ ਉਹਨਾਂ ਨੇ ਉਹ ਜਸਪਾਲ ਸਿੰਘ ਜਿਹੜੇ ਕਿ ਅਕਾਲ ਤਖਤ ਸਾਹਿਬ ਵਿਖੇ ਤੈਨਾਤ ਨੇ, ਉਹਨਾਂ ਨੇ ਉਹਨਾਂ ਨੂੰ ਭੇਜ ਕੇ ਉਹਨਾਂ ਦੇ ਗਲਾਂ 'ਚ ਉਸ ਵੇਲੇ ਤਖਤੀਆਂ ਪਾਉਣ ਦੇ ਆਦੇਸ਼ ਦਿੱਤੇ ਕਿ ਉਹ ਜਿੰਨਾ ਚਿਰ ਸਜ਼ਾ ਭੁਗਤਣਗੇ ਓਨਾ ਚਿਰ ਉਹਨਾਂ ਦੇ ਗਲ 'ਚ ਉਹ ਤਖਤੀ ਰਹੇਗੀ। ਤੇ ਇਹ ਸਜ਼ਾ ਜਿਹੜੀ ਉਹਨਾਂ ਨੂੰ, ਕਿਉਂਕਿ ਸੁਖਬੀਰ ਬਾਦਲ ਤੇ ਉਹਦੇ ਨਾਲ ਦੇ ਲੱਤ ਤੇ ਫ੍ਰੈਕਚਰ ਹੋਣ ਕਰਕੇ ਤੇ ਸੁਖਦੇਵ ਸਿੰਘ ਢੀਂਡਸਾ ਉਹਦੇ ਬਜ਼ੁਰਗ ਹੋਣ ਕਰਕੇ, ਉਮਰ ਦੇ ਸਿਹਤ ਕਰਕੇ ਉਹਨਾਂ ਨੂੰ ਕੁਝ ਰਿਆਇਤ ਦਿੱਤੀ ਗਈ ਹੈ ਸਜ਼ਾ ਦੀ ਕਿ ਉਹ ਆਪਣੀ ਸਜ਼ਾ ਜਿਹੜੀ ਆ ਉਹ ਬੈਠ ਕੇ ਵੀ ਕਰ ਸਕਦੇ ਨੇ। ਇਹ ਪਹਿਲੀ ਕੱਲ ਤਿੰਨ ਦਸੰਬਰ ਤੋਂ ਹੀ ਤਿੰਨ ਦਸੰਬਰ ਤੋਂ ਹੀ ਉਹ ਇੱਕ ਤੋਂ ਦੋ ਵਜੇ ਜਿਹੜੇ ਬਾਥਰੂਮ ਹੈਗੇ ਦਰਬਾਰ ਸਾਹਿਬ ਦੇ, ਉਹਨਾਂ ਦੀ ਸੇਵਾ ਕਰਨਗੇ। ਉਹ ਇੱਕ ਘੰਟਾ ਭਾਂਡੇ ਮਾਂਜਣਗੇ, ਇੱਕ ਘੰਟਾ ਬਾਥਰੂਮ ਸੇਵਾ ਕਰਨਗੇ, ਇੱਕ ਘੰਟੇ ਬਾਕੀ ਤੇ ਨਿਤਨੇਮ ਕਰਨਗੇ ਸੁਖਮਨੀ ਸਾਹਿਬ ਦਾ ਤੇ ਗਲ ਵਿੱਚ ਤਖਤੀ ਪਾਉਣਗੇ। ਇਹ ਉਹਨਾਂ ਨੂੰ ਸਜ਼ਾ ਦਿੱਤੀ ਗਈ ਕਿ ਬਾਥਰੂਮ ਸਾਫ਼ ਸਾਫ਼ ਕਰਨਗੇ ਉਹ। ਇਹ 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 ਸਜ਼ਾ ਜਿਹੜੀ ਦਿੱਤੀ ਤੇ ਤਖਤੀਆਂ। ਇਸ ਤੋਂ ਬਾਅਦ ਦੋ ਦਿਨ ਉਹ ਜਿਹੜਾ ਦਰਬਾਰ ਸਾਹਿਬ ਦੇ ਆਗੇ ਘੰਟਾ ਘਰ ਦੀ ਵਾਲੀ ਡਿਊਟੀ ਹੈ, ਉਹਦੇ ਬਾਹਰ ਸੇਵਾਦਾਰ ਵਾਲੇ ਕੱਪੜੇ ਪਾ ਕੇ, ਬਰਛੇ ਫੜ ਕੇ ਉਹ ਉੱਥੇ ਸੇਵਾਦਾਰਾਂ ਵਾਂਗੂ ਡਿਊਟੀ ਦੇਣਗੇ, ਆਪਣੇ ਗਲ 'ਚ ਤਖਤੀ ਪਾ ਕੇ ਤੇ ਉੱਥੇ ਬੈਠਣਗੇ, ਉਹ ਘੰਟਾ ਘੰਟਾ ਉੱਥੇ ਬੈਠਣਗੇ। ਇਹ ਸੀ ਇਸੇ ਤਰ੍ਹਾਂ ਦੀ ਉਹ ਸੇਮ ਜਿਹੜੀ ਸੇਵਾਦਾਰ ਵਾਲੇ ਚੋਲਾ ਪਾ ਕੇ, ਡਰੈਸ ਪਾ ਕੇ, ਬਰਛੇ ਫੜ ਕੇ ਦੋ ਦਿਨ ਤਖਤ ਕੇਸਗੜ੍ਹ ਸਾਹਿਬ, ਦੋ ਦਿਨ ਤਖਤ ਦਮਦਮਾ ਸਾਹਿਬ ਕਿ ਦੋ ਦਿਨ ਸ੍ਰੀ ਫਤਿਹਗੜ੍ਹ ਸਾਹਿਬ, ਉੱਥੇ ਵੀ ਉਹ ਤਖਤੀ ਪਾ ਕੇ ਬਰਛੇ ਫੜ ਕੇ ਉੱਥੇ ਪਹਿਰੇਦਾਰੀ ਕਰਨਗੇ ਇਸੇ ਤਰ੍ਹਾਂ ਹੀ। ਤੇ ਇਹ ਜਿਹੜਾ ਸਮਾਂ ਉਹਨਾਂ ਨੇ ਦੱਸਿਆ ਕਿ ਇਹ ਨੌਂ ਤੋਂ ਸਵੇਰੇ ਦਸ ਵਜੇ ਤੱਕ ਦਾ ਹੋਏਗਾ ਤੇ ਉੱਥੇ ਨਾਲੇ ਭਾਂਡੇ ਮਾਂਜਣ ਦੀ, ਇੱਕ ਘੰਟਾ ਭਾਂਡੇ ਮਾਂਜਣ, ਇੱਕ ਘੰਟਾ ਜੋੜੇ ਸਾਫ਼ ਕਰਨ, ਇੱਕ ਘੰਟਾ ਕੀਰਤਨ ਸੁਣਨ ਤੇ ਨਾਲ ਸੁਖਮਨੀ ਸਾਹਿਬ ਦਾ ਪਾਠ ਕਰਨ ਦੀ ਵੀ ਧਾਰਮਿਕ ਸਜ਼ਾ ਉਹਨਾਂ ਨੂੰ ਲਾਈ ਗਈ ਹੈ। ਇਸ ਇਹ ਤਾਂ ਹੈਗੀ ਸੁਖਬੀਰ ਬਾਦਲ ਤੇ ਜਿਹੜੇ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੂੰ, ਇਹਨਾਂ ਨੂੰ ਤੇ ਇਹ ਸਜ਼ਾ ਲਾਈ ਗਈ ਕਿਉਂਕਿ ਉਹਨਾਂ ਨੇ ਕਿਹਾ ਕਿ ਸਾਰੇ ਸ਼ਾਮਲ ਸੀਗੇ, ਇਹ ਇਹਦੇ ਵਿੱਚ ਕਿਸੇ ਨੇ ਆਵਾਜ਼ ਨਹੀਂ ਉਠਾਈ, ਜ਼ਿੰਮੇਵਾਰ ਸੀਗੇ, ਕਿਉਂਕਿ ਉਹਨਾਂ ਨੇ ਵਿਰੋਧ ਨਹੀਂ ਕੀਤਾ ਉਸ ਨੂੰ, ਡੇਰਾ ਮੁਖੀ ਨੂੰ ਮਾਫੀ ਦਾ ਵਿਰੋਧ ਨਹੀਂ ਕੀਤਾ, ਇਸ ਕਰਕੇ ਇਹਨਾਂ ਨੂੰ ਇਹ ਜਿਹੜੀ ਹੈ ਸਖਤ ਸਜ਼ਾ ਲਾਈ ਜਾਂਦੀ ਹੈ ਬਾਕੀਆਂ ਨੂੰ ਵੀ। ਤੇ ਇਸ ਤੋਂ ਇਲਾਵਾ ਜਿਹੜੇ ਬਾਕੀ ਬੀਬੀ ਜਗੀਰ ਕੌਰ, ਬਿਕਰਮ ਸਿੰਘ ਮਜੀਠੀਆ, ਸੋਹਣ ਸਿੰਘ ਠੰਡਲ, ਚਰਨਜੀਤ ਸਿੰਘ ਦੇ ਤੇ ਆਦੇਸ਼ ਪ੍ਰਤਾਪ ਸਿੰਘ, ਇਹ ਤੇ ਉਹਨਾਂ ਦੇ ਨਾਲ ਕੁਝ ਹੋਰ ਸਾਥੀ, ਉਹਨਾਂ ਨੂੰ ਵੀ ਧਾਰਮਿਕ ਸਜ਼ਾ ਲਾਈ ਗਈ ਹੈ। ਉਹਨਾਂ ਨੂੰ ਕਿਹਾ ਕਿ ਬਾਰਾਂ ਤੋਂ ਇੱਕ ਵਜੇ ਉਹ ਵੀ ਕੱਲ੍ਹ ਨੂੰ ਬਾਥਰੂਮਾਂ ਦੀ ਸਫਾਈ ਕਰਨਗੇ, ਇੱਕ ਵਜੇ ਇੱਕ ਘੰਟਾ ਜਿਹੜੇ ਦਰਬਾਰ ਸਾਹਿਬ ਦੇ ਬਾਥਰੂਮ ਹੈ, ਤੇ ਇਸੇ ਤਰ੍ਹਾਂ ਪੰਜ ਦਿਨ ਉਹ ਜਿਹੜੀ ਹੈ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਜੋੜੇ ਝਾੜਨ ਦੀ, ਝਾੜੂ ਲਾਉਣ ਦੀ, ਭਾਂਡੇ ਮਾਂਜਣ ਦੀ ਜਿਹੜੀ ਉਹ ਸੇਵਾ ਕਰਨਗੇ। ਤੇ ਇਸੇ ਤਰ੍ਹਾਂ ਇਹ ਇਹ ਉਹਨਾਂ ਨੂੰ ਵੀ ਸਜ਼ਾ ਇਸੇ ਤਰ੍ਹਾਂ ਦੀ ਲਾਈ ਗਈ ਹੈ। ਸੋ ਇਸ ਦੇ ਨਾਲ ਹੀ ਜਿਹੜੇ ਮੈਂ ਜਿਵੇਂ ਪਹਿਲਾਂ ਜ਼ਿਕਰ ਕਰ ਚੁੱਕਿਆ ਕਿ ਉਹਨਾਂ ਨੇ ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ ਬਾਰੇ ਗੱਲ ਕੀਤੀ ਹੈ ਕਿ ਉਹ ਜਿਹੜੀ ਭਰਤੀ ਕਰਨੀ ਹੈ ਉਹ ਯਕੀਨੀ ਬਣਾਈ ਜਾਵੇ ਕਿ ਬੋਗਸ ਨਾ ਹੋਵੇ, ਉਹ ਜੈਨੂਅਨ ਹੋਵੇ, ਤੇ ਇਹ ਇਸ ਕਮੇਟੀ ਦੀ ਨਿਗਰਾਨੀ 'ਚ ਇਹ ਸਾਰੀ ਜਿਹੜੀ ਹੈ ਇਹ ਚੋਣ ਕਰਾਈ ਜਾਵੇ ਇਹ ਔਰ ਜੈਨੂਅਨ ਹੋਵੇ ਚੋਣ। ਇਹ ਇਸ ਦੇ ਨਾਲ ਹੀ ਜਿਹੜੇ ਜਥੇਦਾਰ, ਜਿਹੜੇ ਤਿੰਨ ਤਖਤਾਂ ਦੇ ਜਥੇਦਾਰ, ਸਾਬਕਾ ਜਥੇਦਾਰ ਜਿਨ੍ਹਾਂ ਤੋਂ ਸਪਸ਼ਟੀਕਰਨ ਮੰਗਿਆ ਗਿਆ ਸੀ, ਉਹਨਾਂ ਬਾਰੇ ਵੀ ਉਹਨਾਂ ਨੇ ਅਕਾਲ ਤਖਤ ਸਾਹਿਬ ਤੋਂ ਫੈਸਲਾ ਸੁਣਾਇਆ ਗਿਆ। ਇਹ ਸਾਰੇ ਫੈਸਲੇ ਜਿਹੜੀ ਸਜ਼ਾ ਦੇ ਨੇ ਇਹ ਉਹਨਾਂ ਵੱਲੋਂ ਸੁਣਾਏ ਗਏ ਗਿਆਨੀ ਰਘਬੀਰ ਸਿੰਘ ਜੀ ਵੱਲੋਂ। ਉਹਨਾਂ ਬਾਰੇ ਫੈਸਲਾ ਇਹ ਕੀਤਾ ਗਿਆ ਕਿ ਉਹਨਾਂ ਨੇ ਜਿਹੜੇ ਜਵਾਬ ਦਿੱਤੇ ਨੇ ਤਿੰਨਾਂ ਸਾਬਕਾ ਜਥੇਦਾਰ ਜਿਹੜੇ ਕਿ ਗਿਆਨੀ ਗੁਰਬਚਨ ਸਿੰਘ ਸਾਬਕਾ ਜਥੇਦਾਰ ਤੇ ਗਿਆਨੀ ਰਣਜੀਤ ਸਿੰਘ ਤੇ ਗੁਰਮੁਖ ਸਿੰਘ, ਉਹਨਾਂ ਵੱਲੋਂ ਜਿਹੜੇ ਜਵਾਬ ਦਿੱਤੇ ਗਏ ਨੇ ਵੀ ਉਹਨਾਂ ਨੇ ਜਾ ਕੇ ਉੱਥੇ ਜਾ ਕੇ ਸੀਐਮ ਦੀ ਕੋਠੀ ਜਾ ਕੇ ਮਾਫੀ ਦਿੱਤੀ, ਦਸਤਖਤ ਕੀਤੇ, ਉਹ ਉਹਨਾਂ ਤਸੱਲੀ ਬਖਸ਼ ਨਹੀਂ ਹੈ ਜਵਾਬ। ਇਹ ਇਹ ਕਿਹਾ ਗਿਆ ਉਹਨਾਂ ਦਾ ਜਵਾਬ ਤਸੱਲੀ ਬਖਸ਼ ਨਹੀਂ ਹੈਗੇ। ਸੋ ਇਸ ਕਰਕੇ ਉਹਨਾਂ ਨੂੰ ਵੀ ਜਿਹੜਾ ਇਹ ਇਹ ਉਹਨਾਂ ਬਾਰੇ ਵੀ ਕੁਝ ਫੈਸਲੇ ਕੀਤੇ ਗਏ ਨੇ, ਬੜੇ ਅਹਿਮ ਨੇ, ਕਿ ਗਿਆਨੀ ਗੁਰਬਚਨ ਸਿੰਘ ਨੂੰ ਜੋ ਸਹੂਲਤਾਂ ਦਿੱਤੀਆਂ ਗਈਆਂ ਜੋ ਸਹੂਲਤਾਂ ਦਿੱਤੀਆਂ ਗਈਆਂ ਐਸਜੀਪੀਸੀ ਵੱਲੋਂ, ਸਾਰੀਆਂ ਵਾਪਸ ਕੀਤੀਆਂ ਜਾਣ, ਕਿਉਂਕਿ ਉਹ ਵੀ ਉਹਦੇ ਦੋਸ਼ੀ ਨੇ, ਉਹ ਸਾਰੀਆਂ ਸਹੂਲਤਾਂ ਵਾਪਸ ਕੀਤੀਆਂ ਜਾਣ। ਤੇ ਗੁਰਮੁਖ ਸਿੰਘ ਜਿਹੜੇ ਕਿ ਦਰਬਾਰ ਸਾਹਿਬ 'ਚ ਤਾਇਨਾਤ ਨੇ, ਉਹਨਾਂ ਨੂੰ ਉੱਥੋਂ ਬਦਲਿਆ ਜਾਏ ਡਿਊਟੀ ਦੇ, ਤੇ ਜਿੰਨਾ ਚਿਰ ਉਹ ਮਾਫੀ ਨਹੀਂ ਮੰਗਦੇ ਓਨਾ ਚਿਰ ਉਹਨਾਂ ਨੂੰ ਵਾਪਸ ਨਾ ਇੱਥੇ ਲਾਇਆ ਜਾਵੇ। ਤੇ ਉਹਨਾਂ ਦੇ ਜਨਤਕ ਸਮਾਗਮਾਂ ਤੇ ਜਾਣ ਤੇ ਰੋਕ ਲਾਈ ਜਾਂਦੀ ਹੈ। ਜਿਹੜੇ ਜਥੇਦਾਰ ਨੇ, ਇਹਨਾਂ ਦੇ ਜਨਤਕ ਸਮਾਗਮਾਂ ਤੇ ਰੋਕ ਲਾਈ ਗਈ ਹੈ। ਤੇ ਇਸ ਦੇ ਨਾਲ ਹੀ ਅਗਲੀ ਕਿ ਜੋ ਇਸ਼ਤਿਹਾਰ ਦਿੱਤਾ ਸੀ ਜੋ ਇਸ਼ਤਿਹਾਰ ਦਿੱਤਾ ਸੀ ਜਿਹੜਾ ਕਿ ਐਸਜੀਪੀਸੀ ਵੱਲੋਂ ਦਿੱਤਾ ਗਿਆ ਸੀ, ਮਾਫੀ ਦੀ ਹਮਾਇਤ ਕੀਤੀ ਗਈ ਸੀ, ਜਿਹਦੇ ਵਿੱਚ ਜਿਹਦੇ ਵਿੱਚ ਕਿ ਮਾਫੀ ਦੀ ਹਮਾਇਤ ਕੀਤੀ ਗਈ ਸੀ, ਉਹ ਉਸ ਇਸ਼ਤਿਹਾਰ ਦੇ ਜਿੰਨੇ ਪੈਸੇ ਲੱਗੇ ਸੀ, ਉਦੋਂ ਇਹ ਕਿਹਾ ਜਾਂਦਾ ਸੀ ਕਿ ਨੱਬੇ ਲੱਖ ਤੋਂ ਉੱਪਰ ਲੱਗਿਆ, ਸਤਾਨਵੇਂ ਲੱਖ ਲੱਗਿਆ ਸੀਗਾ, ਸਤਾਨਵੇਂ ਹਜ਼ਾਰ, ਸੌਰੀ, ਸਤਾਨਵੇਂ ਹਜ਼ਾਰ। ਉਹ ਪੈਸੇ ਐਸਜੀਪੀਸੀ ਦੇ ਅਕਾਊਂਟ ਡਿਪਾਰਟਮੈਂਟ ਕੋਲ ਭਰਵਾਈ ਭਰਵਾਈ ਕੀਤੀ ਜਾਵੇ। ਤੇ ਜੇ ਕੌਣ ਕੌਣ ਭਰਨਗੇ ਉਹ? ਸੁਖਬੀਰ ਵਿਆਜ ਸਮੇਤ ਵਿਆਜ ਸਮੇਤ ਭਰਾਈ ਕੀਤੀ ਭਰਵਾਈ ਕੀਤੀ ਜਾਵੇ, ਭਰਪਾਈ ਕੀਤੀ ਜਾਵੇ। ਕੌਣ ਕੌਣ ਭਰਨਗੇ? ਸੁਖਬੀਰ ਬਾਦਲ, ਸੁੱਚਾ ਸਿੰਘ ਗਾਹ, ਹੀਰਾ ਸਿੰਘ ਗਾਬੜੀਆਂ, ਗੁਲਜ਼ਾਰ ਸਿੰਘ ਰਣੀਕੇ ਤੇ ਬਲਵਿੰਦਰ ਸਿੰਘ ਭੂੰਦੜ। ਇਹ ਸਾਰਿਆਂ ਤੋਂ ਪੈਸੇ ਜਿਹੜੇ ਉਹ ਵਸੂਲ ਕੀਤੇ ਜਾਣ। ਤੇ ਇਸ ਤੋਂ ਇਲਾਵਾ ਇੱਕ ਹੁਕਮਨਾਮਾ ਇਹ ਵੀ ਕੀਤਾ ਗਿਆ ਕਿ ਇੱਕ ਮਾਰਚ ਤੋਂ ਤੀਹ ਮਾਰਚ ਤੱਕ ਇਹ ਇੱਕ ਲੱਖ ਸਵਾ ਲੱਖ ਜਿਹੜੇ ਹੈ ਪਲਾਂਟ ਬੂਟੇ ਲਾਏ ਜਾਣ, ਇਹ ਵੀ ਇਹਨਾਂ ਨੂੰ ਆਦੇਸ਼ ਕੀਤੇ ਗਏ ਨੇ। ਤੇ ਇਸ ਦੇ ਨਾਲ ਹੀ ਹਰਵਿੰਦਰ ਸਿੰਘ ਸਰਨਾ, ਜਿਹੜੇ ਕਿ ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਦੋਂ ਬੁੱਧੀਜੀਵੀਆਂ ਚਿੰਤਕਾਂ ਦੀ ਮੀਟਿੰਗ ਬੁਲਾਈ ਗਈ ਸੀ, ਜਿਹਦੇ ਸਵਾਲ ਉਠਾਏ ਸੀ, ਉਹਨੂੰ ਉਹਨਾਂ ਨੂੰ ਵੀ ਜਾਂ ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਵੀਡੀਓ ਪਾਈ ਸੀ, ਉਸ ਦੇ ਆਧਾਰ ਤੇ ਉਹਨੂੰ ਪੰਥ ਚੋਂ ਤਨਖਾਹੀਆ ਤਨਖਾਹੀਆ ਕਰਾਰ ਦਿੱਤਾ ਹੈ। ਹਰਵਿੰਦਰ ਸਿੰਘ ਸਰਨਾ, ਜਿਹੜੇ ਕਿ ਦਿੱਲੀ ਗੁਰਦੁਆਰਾ ਕਮੇਟੀ ਦੇ ਸਾਬਕਾ ਪ੍ਰਧਾਨ ਨੇ, ਉਹਨਾਂ ਨੂੰ ਵੀ ਤਨਖਾਹੀਆ ਕਰਾਰ ਦਿੱਤਾ ਹੈ। ਤੇ ਉਹਨਾਂ ਨੇ ਕਿਹਾ ਕਿ ਜਿਹੜੀਆਂ ਉਹ ਟਿੱਪਣੀਆਂ ਕੀਤੀਆਂ ਅਕਾਲ ਤਖਤ ਸਾਹਿਬ ਦੇ ਬਹੁਤ ਗਲਤ ਸੀਗੀਆਂ, ਉਹਨੂੰ ਮਾੜਾ ਕਿਹਾ ਉਹਨਾਂ ਨੇ ਤੇ ਪਛਤਾਵਾ ਵੀ ਨਹੀਂ ਕੀਤਾ।
ਇਸ ਤਰ੍ਹਾਂ ਵਿਰਸਾ ਸਿੰਘ ਵਲਟੋਹਾ ਨੂੰ ਫੇਰ ਤਾੜਨਾ ਕੀਤੀ ਗਈ ਕਿ ਜਿਹੜੀ ਉਹ ਆਪਣੀ ਬਿਆਨਬਾਜ਼ੀ ਬੰਦ ਕਰ ਦੇਣ, ਨਹੀਂ ਤਾਂ ਅਸੀਂ ਹੋਰ ਫੇਰ ਕਾਰਵਾਈ ਪੰਜ ਸਿੰਘ ਸਾਹਿਬਾਨ ਮੀਟਿੰਗ ਬੁਲਾ ਕਰਨਗੇ। ਤੇ ਇਹ ਸਾਰੀ ਜਦੋਂ ਧਾਰਮਿਕ ਸੇਵਾ ਪੂਰੀ ਕਰ ਲੈਣਗੇ ਜਿਹੜੇ ਇਹ ਨੇਤਾ ਨੇ, ਉਹਨਾਂ ਨੂੰ ਇਹ ਕਿਹਾ ਕਿ ਗਿਆਰਾਂ ਹਜ਼ਾਰ ਦੀ ਸੁਖਬੀਰ ਬਾਦਲ ਤੇ ਹੋਰ ਸਾਥੀ ਗਿਆਰਾਂ ਹਜ਼ਾਰ ਦੀ ਜਿਹੜੀ ਦੇਗ ਹੈ ਉਹ ਇੱਥੇ ਸੇਵਾ ਕਰਨ ਆ ਕੇ ਸ਼੍ਰੀ ਅਕਾਲ ਤਖਤ ਸਾਹਿਬ ਦਰਬਾਰ ਸਾਹਿਬ ਦੇ ਵਿੱਚ। ਸੋ ਇਹ ਇਹ ਫੈਸਲੇ ਜਾਂ ਇਹ ਹੁਕਮਨਾਮੇ ਜਿਹੜੇ ਹੈ ਅੱਜ ਸਿੰਘ ਸਾਹਿਬਾਨ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਜ਼ੀਲਤ ਤੋਂ ਸੁਣਾਏ ਗਏ। ਉਸ ਵੇਲੇ ਸਾਰੇ ਹਾਜ਼ਰ ਸੀ ਤੇ ਇਹਨਾਂ ਦੇ ਜਿਹੜੇ ਇਹਨਾਂ ਫੈਸਲਿਆਂ ਦਾ ਦੂਰ ਰਸ ਸਿੱਟੇ ਨਿਕਲਣਗੇ, ਇਹਨਾਂ ਤੇ ਇਹਨਾਂ ਤੇ ਅਮਲ ਕਿਸ ਤਰ੍ਹਾਂ ਹੁੰਦਾ ਹੈ ਅਗਲੇ ਦਿਨਾਂ 'ਚ ਇਹ ਸਾਹਮਣੇ ਆ ਜਾਏਗਾ। ਪਰ ਕਿਉਂਕਿ ਸਾਰੇ ਨੇਤਾ ਇਹ ਕਹਿ ਕੇ ਪੇਸ਼ ਹੋਏ ਨੇ ਅਸੀਂ ਅਕਾਲ ਤਖਤ ਨੂੰ ਸਮਰਪਿਤ ਹਾਂ, ਸੋ ਉਮੀਦ ਆ ਕਿ ਉਹ ਸਾਰੇ ਇਹਨਾਂ ਨੂੰ ਮੰਨਣਗੇ। ਤੇ ਇਸ ਗੱਲ ਤੇ ਜਿਹੜੇ ਸਿਆਸੀ ਜਿਹੜਾ ਪੰਜਾਬ ਦਾ ਮਾਹੌਲ ਹੈ, ਸਿਆਸਤ ਆ ਰਾਜ ਦੀ, ਉਹਦੇ ਤੇ ਵੀ ਬਹੁਤ ਇਹਦੇ ਡੂੰਘੇ ਅਸਰ ਪੈਣਗੇ। ਤੇ ਦੇਖਦੇ ਹਾਂ ਕਿ ਇਸ ਦੇ ਐਕਸ਼ਨ ਰਿਐਕਸ਼ਨ ਕੀ ਹੁੰਦੇ ਨੇ। ਪਰ ਅੱਜ ਆਪਣੇ ਆਪ 'ਚ ਇਹ ਫੈਸਲੇ ਬਹੁਤ ਅਹਿਮ ਤੇ ਮਹੱਤਵਪੂਰਨ ਨੇ ਕਿ ਦੋ ਦਸੰਬਰ ਦੋ ਹਜ਼ਾਰ ਚੌਵੀ ਦਾ ਦਿਨ ਪੰਜਾਬ ਦੇ ਇਤਿਹਾਸ 'ਚ ਪੰਥਕ ਰਾਜਨੀਤੀ, ਸਿੱਖ ਰਾਜਨੀਤੀ ਤੇ ਸਿੱਖ ਧਰਮ ਦੇ ਇਤਿਹਾਸ 'ਚ ਇੱਕ ਇੱਕ ਨਵਾਂ ਜਿਹੜਾ ਕਾਂਡ ਹੈ ਉਹ ਉਹ ਉਸ ਵਜੋਂ ਇਹ ਗਿਣਿਆ ਜਾਏਗਾ। ਬਹੁਤ ਮਿਹਰਬਾਨੀ।